ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਦੇਖ ਰਹੇ ਹੋ Meri kheti Mera Kisan YouTube channel ਜਾਂ ਫੇਸਬੁੱਕ ਪੇਜ ਮੇਰਾ ਪੰਜਾਬ ਮੇਰਾ ਕਿਸਾਨ। ਤੁਸੀਂ ਚੈਨਲ ਨਾਲ ਲਗਾਤਾਰ ਲਗਾਤਾਰ ਜੁੜੇ ਰਹਿਣ ਵਾਸਤੇ ਚੈਨਲ ਲਾਲ ਬਟਨ ਦੱਬ ਕੇ ਸਬਸਕ੍ਰਾਈਬ ਕਰ ਸਕਦੇ ਹੋ ਜਾਂ ਫੇਸਬੁੱਕ ਫੋਲੋ ਕਰ ਸਕਦੇ ਹੋ। ਕਿਸਾਨ ਦੋਸਤੋ, ਗੱਲ ਕਰ ਰਿਹਾ ਕਿ ਜਿਹੜੇ ਕਿਸਾਨ ਵੀਰ ਸੁੱਕੀ ਬਿਜਾਈ ਕਰਦੇ ਹੈ, ਉਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਇੱਕ ਦਿੱਕਤ ਆ ਰਹੀ ਹੈ ਕਿ jhona ਨਾ ਐਂ ਹੋ ਰਿਹਾ ਕਿ ਨਵਾਂ ਪੱਤਾ ਪੀਲਾ ਪੈ ਰਿਹਾ। ਆਹ ਜਿਹੜੀ ਪਿੱਛੇ ਵੀਡੀਓ ਚੱਲਦੀ ਪਈ ਹੈ, ਇਹ ਮੀਂਹ ਜ਼ਿਆਦਾ ਪੈਣ ਕਰਕੇ ਨੱਪਿਆ ਹੋਇਆ jhona ਸਾਫ਼ ਨਹੀਂ ਦਿਖਾਈ ਦੇ ਰਿਹਾ ਹੋਵੇਗਾ। ਤਾਂ ਨਵਾਂ ਪੱਤਾ ਪੀਲਾ ਪੈ ਰਿਹਾ ਅਤੇ ਚਿੱਟਾ ਹੋ ਰਿਹਾ ਹੈ ਅਤੇ ਬੂਟਾ ਐਂ ਲੱਗਦਾ ਜਿਵੇਂ ਜ਼ਮੀਨ 'ਚ ਵੜੀ ਜਾਂਦਾ ਹੁੰਦਾ ਹੈ ਅਤੇ ਜੜ੍ਹਾਂ ਵੀ ਕਮਜ਼ੋਰ ਜਿਹੀਆਂ ਹੋਈ ਜਾਂਦੀਆਂ। ਇਹ ਹੋਇਆ ਕਿਉਂ ਹੈ? ਦੇਖੋ, ਅਸਲ ਦੇ ਵਿੱਚ ਗੱਲ ਕੀ ਹੈ ਕਿ ਝੋਨੇ ਦੀ ਖੇਤੀ ਕਰਨ ਦੇ, ਕਾਸ਼ਤ ਕਰਨ ਦੇ ਦੋ ਤਰੀਕੇ ਹੁੰਦੇ ਆ, ਇੱਕ ਐਰੋਬਿਕ ਮੈਥਡ ਅਤੇ ਇੱਕ ਹੁੰਦਾ low land low land rice cultivation. ਪਹਿਲੇ ਸਿਸਟਮ ਦੇ ਵਿੱਚ ਜੜ੍ਹਾਂ ਦੇ ਵਿੱਚ ਆਕਸੀਜਨ ਭਰਪੂਰ ਹੁੰਦੀ, ਜੜ੍ਹਾਂ ਜ਼ਮੀਨ 'ਚ ਡੂੰਘੀ ਡੂੰਘਾਈ ਤੱਕ ਜਾਂਦੀਆਂ। ਦੂਜੀ ਜਗ੍ਹਾ ਦੇ ਵਿੱਚ ਆਕਸੀਜਨ ਦੀ ਘਾਟ ਹੁੰਦੀ ਹੈ, ਜੜ੍ਹਾਂ ਉੱਤੇ ਰਹਿੰਦੀਆਂ। ਅਸੀਂ ਕੀਤਾ ਕੀ, ਤਰ ਬੱਤਰ ਦੇ ਵਿੱਚ ਅਸੀਂ ਜਿਹੜਾ ਹੈਗਾ ਦੀ ਬਜਾਏ ਅਸੀਂ ਸੁੱਕੀ ਬਿਜਾਈ ਅਸੀਂ ਟਰਾਈ ਕੀਤੀ। ਸੁੱਕੀ ਬਿਜਾਈ ਦੇ ਵਿੱਚ ਪਹਿਲਾ ਪਾਣੀ ਆਪਾਂ ਫਸਲ ਬੀਜ ਕੇ ਲਾਤਾ, ਦੂਜਾ ਪਾਣੀ ਅਸੀਂ ਜਦੋਂ ਮੂੰਹ ਦੇ ਉੱਤੇ ਦਾਣਾ ਆ ਗਿਆ ਉਸ ਸਮੇਂ ਲਾਤਾ। ਅਤੇ ਇਸ ਤੋਂ ਬਾਅਦ 'ਚ ਗਰਮੀ ਸੀਗੀ ਅਤੇ ਅਸੀਂ ਜਿਵੇਂ ਖੇਤ ਮਾੜਾ ਜਿਹਾ ਚਿੱਟਾ ਹੋਣ ਲੱਗਿਆ, ਨਾਲ ਦੀ ਨਾਲ ਨਾਲ ਦੀ ਨਾਲ ਪਾਣੀ ਲਾਈ ਗਏ, ਪਾਣੀ 'ਤੇ ਪਾਣੀ, ਪਾਣੀ 'ਤੇ ਪਾਣੀ ਲਾਈ ਗਏ, ਜਿਹਦੇ ਕਰਕੇ ਝੋਨੇ ਦੀਆਂ ਜੜ੍ਹਾਂ ਡੂੰਘੀਆਂ ਨਹੀਂ ਗਈਆਂ। ਜਦੋਂ ਕਿ ਸਾਨੂੰ ਇੱਥੇ ਚਾਹੀਦਾ ਕੀ ਸੀਗਾ? ਸਾਨੂੰ ਇੱਥੇ ਇੱਕ ਹਾਈਬ੍ਰਿਡ ਸਿਸਟਮ ਅਪਣਾਉਣਾ ਚਾਹੀਦਾ ਸੀ। ਜੇ ਤੁਸੀਂ ਤਰ ਬੱਤਰ ਦੇ ਵਿੱਚ ਨਮੀ ਨਹੀਂ ਸੰਭਾਲੀ ਜਾਂਦੀ ਜਾਂ ਕਰੰਟ ਦਾ ਡਰ ਹੈਗਾ, ਤਾਂ ਅਸੀਂ ਬੀਜ ਲਿਆ, ਦੋ ਪਾਣੀ ਲਾ ਕੇ ਅਸੀਂ ਉਗਾ ਲਿਆ। ਇਸ ਤੋਂ ਬਾਅਦ 'ਚ ਅਗਲਾ ਪਾਣੀ ਸਾਨੂੰ ਪੰਜ, ਸੱਤ, ਅੱਠ ਜਿੰਨੇ ਦਿਨ ਵੱਧ ਤੋਂ ਲੇਟ ਕਰ ਸਕਦੇ ਹਾਂ, ਆਪਦੇ ਖੇਤ ਦੇ ਹਿਸਾਬ ਨਾਲ ਵੱਧ ਤੋਂ ਵੱਧ ਉਹਨਾਂ ਲੇਟ ਕਰਨਾ ਚਾਹੀਦਾ ਸੀ, ਤਾਂ ਕਿ ਜੜ੍ਹਾਂ ਉਹਦੀਆਂ ਡੂੰਘੀਆਂ ਚਲੀਆਂ ਜਾਣ। ਇਹ ਹਾਈਬ੍ਰਿਡ ਸਿਸਟਮ ਅਪਣਾਓ, ਕਾਮਯਾਬ ਹੋਵੋਗੇ। ਪਰੰਤੂ ਜਿੱਥੇ ਲਗਾਤਾਰ ਪਾਣੀ ਜ਼ਿਆਦਾ ਲੱਗਦਾ ਰਿਹਾ, ਜੜ੍ਹ ਡੂੰਘੀ ਨਹੀਂ ਗਈ ਅਤੇ ਸਿਸਟਮ ਜਿਹੜਾ ਸੀ ਰੂਟ ਸਿਸਟਮ ਹੋ ਗਿਆ ਜਿਹੜਾ ਹੈ ਲੋ ਲੈਂਡ ਕਲਟੀਵੇਸ਼ਨ ਵਾਲਾ, ਲੇਕਿਨ ਤੁਸੀਂ ਸਥਿਤੀਆਂ ਬਣਾ ਦਿੱਤੀਆਂ ਉੱਥੇ ਉਹ ਐਰੋਬਿਕ ਕਲਟੀਵੇਸ਼ਨ ਵਾਲੀਆਂ, ਤਾਂ ਉਹ ਸਥਿਤੀ 'ਚ ਲੋਹੇ ਦੀ ਘਾਟ ਖੇਤ ਦੇ ਵਿੱਚ ਆ ਗਈ। ਪੱਤਾ ਚਿੱਟਾ ਹੋਣਾ, ਬੂਟੇ ਦਾ ਨਾ ਵਧਣਾ, ਜ਼ਮੀਨ 'ਚ ਵੜਨਾ, ਜੜ੍ਹ ਖਰਾਬ ਹੋਣਾ ਨਾਲ ਇਹ ਹੈਗੀ ਲੋਹੇ ਦੀ ਘਾਟ। ਹੁਣ ਬਹੁਤ ਸਾਰੇ ਕਿਸਾਨ ਵੀਰ ਲੋਹੇ ਦੀ ਘਾਟ ਵਾਸਤੇ ਕੋਈ ਇਹ ਹਿਊਮਿਕ ਐਸਿਡ ਪਾਈ ਜਾਂਦਾ, ਕੋਈ ਕੁਛ ਪਾਈ ਜਾਂਦਾ, ਜਿੰਨੇ ਮੂੰਹ ਓਨੀਆਂ ਗੱਲਾਂ ਬਾਜ਼ਾਰ ਦੇ ਵਿੱਚ ਹੋਈ ਜਾਂਦੀਆਂ। ਪਰੰਤੂ ਲੋਹੇ ਦੀ ਘਾਟ ਲੋਹੇ ਨਾਲ ਦੂਰ ਹੋਣੀ ਹੈ। ਇਹਦਾ ਇੱਕੋ ਹੀ ਤਰੀਕਾ ਹੈ, ਖੇਤ ਦੇ ਵਿੱਚ ਪਾਣੀ ਭਰੋ। ਹੁਣ ਅੱਗੇ ਮੀਂਹ ਪੈਣੇ, ਪਾਣੀ ਆਪਣੇ ਆਪ ਹੀ ਭਰ ਜਾਣਾ ਹੈ।
ਖੇਤ ਦੇ ਵਿੱਚ ਪਾਣੀ ਭਰੋ ਅਤੇ ਉੱਪਰ ਜਿਹੜਾ ਹੈਗਾ ਲੋਹੇ ਦੇ ਸਪਰੇਅ ਕਰੋ। ਲੋਹਾ ਉੱਨੀ ਪਰਸੈਂਟ ਵਾਲਾ ਲੈਣਾ, ਉੱਨੀ ਪਰਸੈਂਟ ਵਾਲਾ ਲੋਹਾ ਕਿੱਲੋ ਲਓ ਅਤੇ ਉਹਦਾ ਸਪਰੇਅ ਜਿਹੜਾ ਹੈਗਾ ਆਪਦੇ ਕਿੱਲੇ ਦੇ ਉੱਤੇ ਜਾ ਕੇ ਕਰ ਦਿਓ। ਅਤੇ ਤੁਹਾਡਾ ਇਹ ਸੱਤ ਕੁ ਦਿਨ ਦਾ ਸਿਸਟਮ ਹੈ ਕਿ ਪੰਜ ਸੱਤ ਦਿਨ ਪਾਣੀ ਭਰ ਕੇ ਰੱਖੋ, ਦੋ ਤੋਂ ਤਿੰਨ ਦਿਨ ਦੇ ਵਕਫੇ 'ਤੇ ਦੋ ਤਿੰਨ ਜਿਹੜੇ ਹੈਗੇ ਲੋਹੇ ਦੇ ਸਪਰੇਅ ਕਰ ਦਿਓ, ਖੇਤ ਹਰਾ ਭਰਾ ਹੋ ਜਾਏਗਾ ਅਤੇ ਨਜ਼ਾਰੇ ਆ ਜਾਣਗੇ। ਪਰੰਤੂ ਅੱਗੇ ਤੋਂ ਧਿਆਨ ਰੱਖੋ ਕਿ ਅਸੀਂ ਜੇ ਸੁੱਕੀ ਬਿਜਾਈ ਵਾਲੇ ਪਾਸੇ ਜਾ ਰਹੇ ਹਾਂ, ਅਸੀਂ ਫਸਲ ਇੱਕ ਵਾਰੀ ਉਗਾ ਲਈ, ਮੁੜ ਕੇ ਲਗਾਤਾਰ ਪਾਣੀ ਦੇਣ ਦੀ ਲੋੜ ਨਹੀਂ ਹੁੰਦੀ, ਇਹਨੂੰ ਕੁਛ ਨਹੀਂ ਹੁੰਦਾ, ਇਹਦੀ ਜੜ੍ਹ ਡੂੰਘੀ ਜਾਣ ਦਿਓ। ਜਦੋਂ ਜੜ੍ਹ ਡੂੰਘੀ ਚਲੀ ਗਈ, ਉਸ ਤੋਂ ਬਾਅਦ 'ਚ ਕੋਈ ਦਿੱਕਤ ਨਹੀਂ, ਕੋਈ ਲੋਹੇ ਦੀ ਘਾਟ ਨਹੀਂ ਆਉਣੀ। ਹੁਣ ਲੋਹੇ ਦੀ ਘਾਟ ਆ ਗਈ ਹੈ, ਘਬਰਾਓ ਨਾ, ਬਾਕੀ ਚੀਜ਼ਾਂ ਨਾ ਪਾਓ, ਪਾਣੀ ਜਿਹੜਾ ਹੈਗਾ ਭਰ ਕੇ ਰੱਖੋ, ਕਿਉਂਕਿ ਮੀਂਹ ਪੈਣ ਵਾਲੇ ਪਾਣੀ ਆਪੇ ਭਰਿਆ ਜਾਣਾ। ਨਾਲ ਉੱਤੇ ਲੋਹੇ ਦੇ ਸਪਰੇਅ ਕਰ ਦਿਓ, ਸਾਰਾ ਬੂਟਾ ਹਰਾ ਭਰਾ ਹੋ ਜਾਊਗਾ, ਪਹਿਲਾਂ ਦੀ ਤਰ੍ਹਾਂ ਫੋਟ ਕਰਨ ਲੱਗ ਪਊਗਾ। ਕੋਈ ਇੱਥੇ ਕਲੋਰੋ ਪਾ ਰਿਹਾ, ਕੋਈ ਕੁਛ ਪਾ ਰਿਹਾ, ਉਹ ਕੰਮ ਕਰਨ ਦੀ ਲੋੜ ਨਹੀਂ। ਲੋਹੇ ਦੀ ਘਾਟ ਦਾ ਮਤਲਬ ਕਿ ਲੋਹੇ ਦੇ ਨਾਲ ਹੀ ਦੂਰ ਹੋਣਾ ਹੈ, ਜਿਹਦੇ ਵਿੱਚ ਨਵਾਂ ਪੱਤਾ ਪੀਲਾ ਜਾਂ ਚਿੱਟਾ ਹੁੰਦਾ ਹੋਏਗਾ, ਹੌਲੀ ਹੌਲੀ ਸਾਰਾ ਬੂਟਾ ਪੀਲਾ ਜਾਂ ਚਿੱਟਾ ਹੋ ਜਾਂਦਾ ਹੈ। ਤਾਂ ਧਿਆਨ ਰੱਖੋ। ਮਿਹਰਬਾਨੀ ਦੋਸਤੋ।